ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਹੈ ਜਿਹੜਾ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਤੁਹਾਨੂੰ ਦੱਸਣ ਲੱਗੇ ਹਾਂ ਸ਼ਨੀ ਬਾਰੇ, ਸ਼ਨੀ ਦਾ ਢਾਈਆ, ਸ਼ਨੀ ਦੀ ਸਾੜ ਸਤੀ ਜਾਂ ਫਿਰ ਸ਼ਨੀ ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਤੁਹਾਨੂੰ ਪਰੇਸ਼ਾਨੀ। ਦੇਖੋ, ਜਿਹੜੀ ਰੀਡਿੰਗ ਹੁੰਦੀ ਹੈ ਜਨਰਲ ਆ, ਸ਼ਨੀ ਚੱਲਦਾ ਤਾਂ ਵੀ ਤੁਸੀਂ ਕਰ ਸਕਦੇ ਹੋ, ਫਿਰ ਤਾਂ ਫਾਇਦਾ ਹੋਣਾ ਹੀ ਹੋਣਾ। ਅਗਰ ਨਹੀਂ ਚੱਲਦਾ, ਤੁਸੀਂ ਇਸ ਟੋਟਕੇ ਨੂੰ ਫੇਰ ਵੀ ਕਰ ਸਕਦੇ ਹੋ, ਕਿਉਂ ਜਦੋਂ ਅਸੀਂ ਗ੍ਰਹਿ ਤੋਂ ਆਉਣ ਤੋਂ ਪਹਿਲਾਂ ਹੀ ਗ੍ਰਹਿ ਦਾ ਬੰਦੋਬਸਤ ਕਰ ਲਈਏ ਤਾਂ ਚੰਗਾ ਰਹਿੰਦਾ। ਅਗਰ ਕਿਸੇ ਮਹਿਮਾਨ ਦਾ ਆਪਾਂ ਨੂੰ ਪਤਾ ਹੁੰਦਾ ਵੀ ਆਉਣਾ, ਆਪਾਂ ਪਹਿਲੇ ਤਿਆਰੀਆਂ ਕੀਤੀਆਂ ਹੁੰਦੀਆਂ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਗਰ ਤੁਰੰਤ ਪਰ ਆਏ ਤੋਂ ਆਪਾਂ ਕੋਈ ਤਿਆਰੀ ਕਰਦੇ ਆ ਤਾਂ ਘੰਟਾ ਤਾਂ ਕਈ ਵਾਰੀ ਚੁੱਲ੍ਹੇ 'ਤੇ ਚਾਹ ਨਹੀਂ ਬਣਦੀ। ਅੱਜ ਕੱਲ੍ਹ ਅਗਲਾ ਥਰਮੋਸ 'ਚ ਪਾ ਕੇ ਰੱਖ ਦਿੰਦਾ, ਪਹਿਲਾਂ ਹੀ ਟਾਈਮ ਦਾ ਪਤਾ ਹੁੰਦਾ ਵੀ ਇਸ ਟਾਈਮ ਆਉਣਾ। ਦੇਖੋ, ਥੋੜ੍ਹੀ ਜਿਹੀ ਮੇਰੀ ਮਜ਼ਾਕੀਆ ਵੀਡੀਓ ਹੁੰਦੀ ਹੈ, ਮੇਰੀ ਇੰਨੀ ਕੁ ਆਦਤ ਆ ਹੈ। ਚਲੋ, ਹੁਣ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਜਿਹੜੀ ਸਾੜ ਸਤੀ ਆ ਜਾਂ ਢਾਈ ਆ ਜਾਂ ਸ਼ਨੀ, ਇਹ ਸਭ ਤੋਂ ਪਹਿਲਾਂ ਤੁਹਾਡੀ ਬਰਬਾਦੀ ਦਾ ਰਸਤਾ ਖੋਲ੍ਹਦੇ ਨੇ। ਕੋਈ ਵੀ ਕੰਮ ਕਰੋਗੇ, ਅੱਗੇ ਨੂੰ ਚੱਲਣ ਦੀ ਬਜਾਏ ਬੈਕ ਗੇਅਰ ਪਾਵੇਗਾ। ਇਹਦੀ ਇਹ ਨਿਸ਼ਾਨੀ ਆ। ਤੁਹਾਡਾ ਕੋਈ ਕੰਮ ਨਹੀਂ ਚੱਲਣ ਦੇਵੇਗਾ, ਸਾਰੇ ਪਾਸਿਆਂ ਤੋਂ ਤੁਹਾਡੇ ਦਰਵਾਜ਼ੇ ਬੰਦ ਕਰ ਦੇਵੇਗਾ। ਇੱਥੋਂ ਤੱਕ ਕਿ ਤੁਹਾਨੂੰ ਰਿਸ਼ਤੇਦਾਰ ਵੀ ਬੁਰਾ ਮਨਾਉਣ ਲੱਗ ਜਾਣਗੇ, ਉਹ ਵੀ ਤੁਹਾਡੇ ਦਰਵਾਜ਼ੇ ਬੰਦ ਹੋ ਜਾਣਗੇ। ਬਾਕੀ ਹੋਰ ਬਹੁਤ ਕਿਸਮ ਦੀਆਂ ਸਮੱਸਿਆ, ਬਿਮਾਰੀ, ਮੁਕੱਦਮਾ, ਲੜਾਈ ਝਗੜਾ, ਇਹ ਤਾਂ ਸ਼ਨੀ ਨੇ ਕਰਵਾਉਣਾ ਹੀ ਕਰਵਾਉਣਾ, ਭਾਵੇਂ ਤੁਸੀਂ ਲੱਖ ਯਤਨ ਕਰ ਲਿਓ। ਦੇਖੋ, ਗੱਲ ਕੁਛ ਨਹੀਂ ਹੁੰਦੀ, ਡਰ ਲੋਕ ਵੱਧ ਜਾਂਦੇ ਨੇ। ਡਰਿਆ ਨਾ ਕਰੋ। ਪਹਿਲਾਂ ਤਾਂ ਮੈਂ ਇਹ ਕਹਿੰਦੀ, ਕਿਸੇ ਵੀ ਗ੍ਰਹਿ ਤੋਂ ਡਰਨ ਦੀ ਲੋੜ ਨਹੀਂ ਹੁੰਦੀ, ਉਸ ਗ੍ਰਹਿ ਨੂੰ ਸਾਂਭਣ ਦੀ ਲੋੜ ਹੁੰਦੀ ਹੈ ਸਹੀ ਟਾਈਮ 'ਤੇ। ਅਗਰ ਤੁਹਾਡੇ 'ਤੇ ਸਾੜ ਸਤੀ ਚੱਲਦੀ ਹੈ, ਸਾੜ ਸਤੀ ਸੁਣ ਕੇ ਤਾਂ ਕਈ ਲੋਕ ਬਹੁਤ ਘਬਰਾ ਜਾਂਦੇ ਨੇ, ਮੇਰੇ ਕੋਲ ਮੈਸੇਜ ਆਉਂਦੇ ਨੇ। ਕੋਈ ਘਬਰਾਉਣ ਦੀ ਲੋੜ ਨਹੀਂ, ਜੋ ਹੋਣਾ ਸੀ ਹੋ ਗਿਆ। ਦੇਖੋ, ਇੱਕ ਗੱਲ ਜ਼ਰੂਰ ਆ, ਟਾਈਮ ਜ਼ਰੂਰ ਲੱਗਦਾ। ਜੇ ਆਪਾਂ ਕਹੀਏ, ਦੇਖੋ, ਜਿਹੜਾ ਸਾੜ ਸਤੀ ਹੈ ਜਾਂ ਸ਼ਨੀ ਹੈ ਜਾਂ ਕੋਈ ਵੀ ਚੱਲਦਾ, ਇਹਦੀ ਜਿਹੜੀ ਉਮਰ ਆ, ਇਹਦਾ ਜਿਹੜਾ ਟਾਈਮ ਆ, 18-19 ਸਾਲ ਤੱਕ ਚੱਲਦਾ ਹੈ।
18-19 ਸਾਲ 'ਚ ਹੀ ਬੰਦੇ ਨੂੰ ਇਹ ਕੱਖੋਂ ਹੌਲਾ ਬਣਾ ਦਿੰਦੇ ਨੇ ਗ੍ਰਹਿ, ਇੱਕ ਰਾਹੂ ਇੱਕ ਸ਼ਨੀ। ਜੇ ਕਿਤੇ ਰਾਹੂ ਸ਼ਨੀ ਮੰਗਲ ਇਕੱਠੇ ਕੇਤੂ ਹੋ ਜਾਣ ਤਾਂ ਤਾਂ ਬੰਦੇ ਦੀ ਭੂਤਨੀ ਭੁਲਾ ਦਿੰਦੇ ਨੇ। ਹਾਂ, ਕਈ ਲੋਕੀ ਕਹਿੰਦੇ ਨੇ ਗ੍ਰਹਿ ਹੁੰਦੇ ਕੀ ਨੇ, ਪਰ ਪਤਾ ਤਾਂ ਉਦੋਂ ਲੱਗਦਾ ਨਾ ਜਦੋਂ ਆਪਦੇ ਸਿਰ 'ਚ ਜੁੱਤੀ ਵੱਜਦੀ ਆ ਕਿ ਠਾਹ ਦੇਣੀ ਹੈ ਕਿ ਨਹੀਂ ਵੀ ਆਹ ਕੀ ਹੋ ਗਿਆ। ਜਦੋਂ ਰੋੜਪਤੀ ਬਣਦੇ ਨੇ ਕਰੋੜਪਤੀ ਤੋਂ, ਉਦੋਂ ਦੇਖਿਆ ਕਈ ਲੋਕ ਕਿੰਨੇ ਗਰੀਬ ਹੁੰਦੇ ਨੇ, ਦਿਨਾਂ 'ਚ ਉੱਪਰ ਉੱਠ ਖੜ੍ਹਦੇ ਨੇ। ਉਹ ਕੀ ਗੱਲ, ਉਹਨਾਂ ਦਾ ਰਾਹੂ ਉਹਨਾਂ ਨੇ ਆਪਦਾ ਸਿੱਧੇ ਰਾਹ 'ਤੇ ਤੋਰ ਲਿਆ, ਰਾਹੂ ਦੇ ਉੱਤੇ ਬੈਠ ਗਏ, ਲਗਾਮ ਫੜ ਲਈ ਉਹਨਾਂ ਨੇ। ਐਵੇਂ ਸਾਡੇ ਸਾਰੇ ਗ੍ਰਹਿਾਂ ਦੀ ਲਗਾਮ ਸਾਡੇ ਹੱਥ 'ਚ ਜੇ ਅਸੀਂ ਫੜਨੀ ਚਾਹੀਏ। ਤੁਸੀਂ ਪਹਿਲਾਂ ਤਾਂ ਤੁਹਾਨੂੰ ਮੈਂ ਸਾਰੇ ਸ਼ਨੀ ਦੇ ਲੱਛਣ ਦੱਸਦੇ ਨੇ ਵੀ ਇਹ ਇਹ ਲੱਛਣ ਨੇ। ਕੋਈ ਵੀ ਕੰਮ ਕਰਨਾ ਚਾਹੋਗੇ ਕੰਮ ਨਹੀਂ ਚੱਲੇਗਾ ਤੁਹਾਡਾ, ਭਾਵੇਂ ਛੋਟਾ ਭਾਵੇਂ ਵੱਡਾ, ਤੁਹਾਡਾ ਕਾਰੋਬਾਰ ਇਹ ਫੇਲ ਕਰਕੇ ਰੱਖ ਦੂਗਾ। ਇੱਥੇ ਤੱਕ ਕਿ ਜ਼ਮੀਨ, ਪਲਾਟ, ਮਕਾਨ, ਘਰ ਵੀ ਵਿਕ ਜਾਂਦਾ। ਜਿਹੜਾ ਰਾਹੂ ਆ ਨਾ, ਸੌਰੀ, ਜਿਹੜਾ ਇਹ ਸ਼ਨੀ ਆ, ਇਹ ਵੀ ਰਾਹੂ ਨਾਲੋਂ ਘੱਟ ਨਹੀਂ ਹੈਗਾ, ਲੱਛਣ ਇਹਦੇ ਵੀ ਉਹੀ ਨੇ। ਬਸ ਸਮਝਣ ਦੀ ਲੋੜ ਆ। ਸਮਝ ਅਸੀਂ ਜੇ ਕਿਸੇ ਕੋਲ ਜਾਂਦੇ ਹਾਂ, ਸਾਡੇ ਕੋਲ ਪੈਸੇ ਬਹੁਤ ਮੰਗਦਾ, ਇੰਨੇ ਵਾਲਾ ਪੈਸੇ ਕਿੱਥੋਂ ਦੇਵੇ, ਹੈ ਕਿ ਨਹੀਂ? ਹਰ ਇੱਕ ਦੀ ਮਜਬੂਰੀ ਹੈ। ਤੁਸੀਂ ਕੀ ਕਰਨਾ, ਪਹਿਲਾਂ ਤਾਂ ਦੋ ਕੰਮ ਤੁਸੀਂ ਇਹ ਸ਼ੁਰੂ ਕਰੋ। ਪਹਿਲਾਂ ਤਾਂ ਆਪਣੀ ਡਿਪਰੈਸ਼ਨ ਕੱਢੋ। ਹਰ ਇੱਕ ਬੰਦਾ ਜਿਹਦੇ 'ਤੇ ਸ਼ਨੀ ਚੱਲਦਾ ਉਹ ਡਿਪਰੈਸ਼ਨ ਦੇ ਵਿੱਚ ਜ਼ਰੂਰ ਗਿਆ ਹੁੰਦਾ। ਰਾਹੂ ਚੱਲਦਾ ਤਾਂ ਵੀ ਬੰਦੇ ਨੇ ਡਿਪਰੈਸ਼ਨ ਦੇ ਵਿੱਚ ਜਾਣਾ। ਡਿਪਰੈਸ਼ਨ ਤੋਂ ਮੈਂ ਪਹਿਲਾਂ ਵੀ ਪਾਉਂਦੀ, ਤੁਸੀਂ ਲਾਲ ਮਿਰਚਾਂ ਡੰਡੀ ਵਾਲੀਆਂ ਲਵੋ, ਕਿਸੇ ਭਾਂਡੇ 'ਚ ਪਾਓ ਜਿਹਦੇ ਵਿੱਚ ਪਾਣੀ ਪੈ ਜਾਵੇ ਖੁੱਲ੍ਹਾ, ਅੱਧਾ ਕਿੱਲੋ ਪਾਈਆ, ਉਹਦੇ ਵਿੱਚ ਮਿਰਚਾਂ ਤਿੰਨ ਪੈ ਜਾਣ, ਇਹ ਨਾ ਹੋਵੇ ਗਲਾਸ ਹੋਵੇ, ਗਲਾਸ ਨਾ ਲਿਓ, ਡੋਂਗਾ ਲੈ ਲਓ ਜਾਂ ਕੋਈ ਵੱਡੀ ਕੌਲੀ ਆ, ਅੱਗੇ ਬਾਟੀਆਂ ਹੁੰਦੀਆਂ ਸੀ, ਕੋਈ ਵੀ ਜਿਹੜਾ ਤੁਹਾਨੂੰ ਲੋਟ ਲੱਗਦਾ ਕੋਈ ਖੁੱਲ੍ਹਾ ਜਿਹਾ ਭਾਂਡਾ ਲੈ ਲਓ, ਚਾਹੇ ਮੱਗ ਲੈ ਲਓ ਨਹਾਉਣ ਵਾਲਾ, ਉਹਦੇ ਵਿੱਚ ਪਾਣੀ ਪਾਓ ਅਤੇ ਤਿੰਨ ਡੰਡੀ ਵਾਲੀਆਂ ਲਾਲ ਸੁੱਕੀਆਂ ਮਿਰਚਾਂ ਪਾ ਲਓ। ਉਹਨੂੰ ਆਪਦੇ ਸਿਰ ਤੋਂ ਘੜੀ ਦੀ ਉਲਟੀ ਸਾਈਡ ਤਿੰਨ ਵਾਰ ਘੁਮਾ ਲਓ ਅਤੇ ਬਾਹਰ ਸੁੱਟ ਦਿਓ। ਜਿਹੜੀ ਤੁਹਾਡੀ ਡਿਪਰੈਸ਼ਨ ਆ 15 ਮਿੰਟ 'ਚ ਹੀ ਠੀਕ ਹੋਊਗੀ। 15 ਮਿੰਟ 3 ਦਿਨ ਕਰੋਗੇ, ਟੱਲੀ ਵਰਗਾ ਸਰੀਰ। ਡੇਲੀ ਸ਼ਾਮ ਟਾਈਮ ਨੀਲ ਭਾਵੇਂ ਸੁੱਕਾ ਹੋਵੇ ਭਾਵੇਂ ਗਿੱਲਾ ਹੋਵੇ, ਉਹਨੂੰ ਨਹਾਉਣ ਵਾਲੇ ਮੱਗ 'ਚ ਪਾਓ, ਥੋੜ੍ਹਾ ਜਿਹਾ ਪਾ ਕੇ ਉਹਨੂੰ ਘੋਲ ਲਓ। ਘੋਲ ਕੇ ਡੇਲੀ ਆਪਣੇ ਸਿਰ ਉੱਤੋਂ ਜੀ ਘੜੀ ਦੀ ਉਲਟੀ ਸਾਈਡ ਘੁਮਾ ਕੇ ਫਲੈਸ਼ ਆਊਟ ਕਰ ਦਿਓ। ਨੀਂਦ ਦੇਖਿਓ ਕਿਹੋ ਜਿਹੀ ਆਊਗੀ। ਦੂਜੇ ਦਿਨ ਤੜਕੇ ਨੂੰ ਟੱਲੀ ਵਰਗੇ ਹੌਲੇ ਉੱਠੋਗੇ ਸਰੀਰ 'ਤੇ। ਹੈਂ, ਮੇਰੇ ਕੋਲੇ ਰਿਜ਼ਲਟ ਆਏ ਹੋਏ ਨੇ ਬਹੁਤ ਵਧੀਆ ਇਹਨਾਂ ਚੀਜ਼ਾਂ ਦੇ, ਤਾਂ ਮੈਂ ਆ ਕੇ ਫਿਰ ਮੈਂ YouTube 'ਤੇ ਪਾਉਂਦੀ ਹਾਂ, ਪਹਿਲਾਂ ਮੈਂ Facebook 'ਤੇ ਪਾਉਂਦੀ ਹਾਂ ਸਾਰੀਆਂ ਵੀਡੀਓ, ਕਿ ਉੱਥੋਂ ਮੈਨੂੰ ਰਿਜ਼ਲਟ ਛੇਤੀ ਮਿਲਦੇ ਨੇ। ਜਿਹੜੀ YouTube ਆ ਇਹ ਸਲੋਅ ਚੱਲਦੀ ਆ, ਇੱਥੇ ਮੈਨੂੰ ਰਿਜ਼ਲਟ ਬਹੁਤ ਘੱਟ ਮਿਲਦੇ ਨੇ।
ਪਤਾ ਨਹੀਂ ਜਾਂ ਇਹ ਮੈਸੇਜ ਨਹੀਂ ਛੱਡਦੇ ਲੋਕੀ, ਮੈਨੂੰ ਇਸ ਗੱਲ ਬਾਰੇ ਪਤਾ ਨਹੀਂ ਹੈਗਾ ਕੀ ਗੱਲ ਆ ਕੀ ਨਹੀਂ, ਪਰ ਜਿਹੜਾ ਫੇਸਬੁੱਕ ਆ ਉੱਥੋਂ ਮੈਨੂੰ 15 ਮਿੰਟ 'ਚ ਹੀ ਰਿਜ਼ਲਟ ਆ ਜਾਂਦਾ ਮੇਰੇ ਕੋਲ। ਜਿਵੇਂ ਕੋਈ ਰਾਤ ਕੋਈ ਵਿਚਾਰੀ ਮੇਰੀ ਭੈਣ ਬਿਮਾਰ ਸੀ ਬਹੁਤ ਅਤੇ ਉਹਦੇ ਦਰਦ ਉੱਠਿਆ ਸੀ, 7 ਸਾਲ ਤੋਂ ਪਰੇਸ਼ਾਨ ਸੀ। ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ, ਸਮਝਾਵਾਂਗੇ। 7 ਸਾਲਾਂ ਤੋਂ ਮਤਲਬ ਡਾਕਟਰੀ ਇਲਾਜ, ਕੋਈ ਸਕੈਨ ਵਗੈਰਾ ਨਹੀਂ ਸੀ ਛੱਡੀ। ਅਤੇ ਉਹਦੀ ਨੂੰਹ ਰਾਣੀ ਦਾ ਫੋਨ ਆਇਆ, ਕਹਿੰਦੀ ਆਂਟੀ ਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਸੀ। ਫੋਨ ਨਹੀਂ, ਮੈਸੇਜ ਆਇਆ ਮੈਨੂੰ। ਮੈਸੇਜ ਦੇ ਵਿੱਚ ਲੱਗਿਆ ਵੀ ਕੋਈ ਕਾਫੀ ਪ੍ਰੋਬਲਮ ਆ। ਇੰਨਾ ਕੁ ਤਾਂ ਸਾਨੂੰ ਹਰ ਇੱਕ ਨੂੰ ਪਤਾ ਲੱਗ ਜਾਂਦਾ ਹੁੰਦਾ। ਉਹ ਵੀ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਜਾਣ ਕੇ ਪਰੇਸ਼ਾਨ ਕਰਨ ਵਾਲੇ ਲੋਕ ਨੇ, ਹੈ ਕਿ ਨਹੀਂ? ਉਹਨਾਂ ਦਾ ਮੈਂ ਫੋਨ ਵੀ ਨਹੀਂ ਚੱਕਦੀ। ਅਤੇ ਫੋਨ ਮੈਂ ਤੁਹਾਨੂੰ ਕਿਹਾ ਵੀ ਹੋਇਆ ਵੀ ਮੈਂ ਫੋਨ 'ਤੇ ਤਾਂ ਮੈਂ ਗੱਲ ਕਰਨੀ ਹੈ ਨਹੀਂ ਗੀ, ਮੇਰੇ ਨਾਲ ਮੈਸੇਜ ਛੱਡੋ। ਮੇਰਾ ਜਦੋਂ ਵੀ ਟਾਈਮ ਲੱਗੂ, ਮੈਂ ਆਥਣ ਜਾਂ ਸਵੇਰ ਟਾਈਮ 2 ਟਾਈਮ ਚੈੱਕ ਕਰਦੀ ਹਾਂ ਅਤੇ ਫਿਰ ਮੈਂ ਫੋਨ 'ਤੇ ਵੀ ਗੱਲ ਕਰਦੀ ਹਾਂ। ਕਿ ਹੁਣ ਮੈਂ ਤੁਹਾਨੂੰ ਵੀ ਪਤਾ ਵੀ ਮੈਂ ਇੰਨੇ ਕਿੰਨੇ ਕਦੇ ਫੋਨ ਅਟੈਂਡ ਕਰਾਂ, ਫਿਰ ਵੀ ਮੈਂ 40, 45, 35 ਤੋਂ ਲੈ ਕੇ ਫੋਨ ਅਟੈਂਡ ਕਰ ਲੈਂਦੀ ਹਾਂ, ਜਿਨ੍ਹਾਂ ਨੂੰ ਮੈਂ ਫੋਨ ਰਾਹੀਂ ਦੱਸਦੀ ਹਾਂ। ਜਿਨ੍ਹਾਂ ਦੇ ਸਿਰਫ ਮੈਸੇਜ ਆਏ ਹੁੰਦੇ ਨੇ, ਉਹਨਾਂ ਨਾਲ ਮੈਂ ਗੱਲ ਕਰਦੀ ਹਾਂ। ਇੱਦੋਂ ਜ਼ਿਆਦਾ ਮੇਰੇ ਤੋਂ ਮੈਸੇਜ ਨਹੀਂ ਪੜ੍ਹੇ ਜਾਂਦੇ, ਚਾਹੇ ਕਰੋ ਚਾਹੇ ਨਾ ਕਰੋ, ਚਾਹੇ ਭਾਈ ਤੁਸੀਂ ਨਾਰਾਜ਼ ਹੋ ਜਾਓ ਚਾਹੇ ਖੁਸ਼ ਹੋ ਜਾਓ। ਉਹ ਬੁੜੇ ਜਦੋਂ ਉਹਨੂੰ ਮੈਂ ਦੱਸਿਆ ਵੀ ਇਹ ਕੰਮ ਕਰ ਲਾ, ਕਰਕੇ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ 15 ਮਿੰਟ ਤੱਕ ਫੋਨ ਕਰੀਂ।
3 ਦਿਨ ਲਗਾਤਾਰ ਕਰੋ।
15 ਮਿੰਟ ਤਾਂ ਬਹੁਤ, ਮੈਨੂੰ 5 ਮਿੰਟਾਂ ਵਿੱਚ ਦੀ ਉਹ ਲੜਕੀ ਦਾ ਫੋਨ ਆ ਗਿਆ, ਸੌਰੀ ਮੈਸੇਜ ਆ ਗਿਆ ਵੀ ਮੇਰੀ ਜਿਹੜੀ ਸੱਸ ਆ ਉਹਦਾ ਦਰਦ ਠੀਕ ਹੋ ਗਿਆ। ਮੈਂ ਕਿਹਾ ਵੀ ਕਮੈਂਟ ਭੇਜ ਦੇ, ਉਹਨੇ ਬੋਲ ਕੇ ਛੱਡਤਾ। ਮੈਂ ਕਿਹਾ ਨਹੀਂ, ਮੈਂ ਕਿਹਾ ਤੂੰ ਮੈਨੂੰ ਕਹਿੰਦੀ ਕਰਨਾ ਨਹੀਂ ਆਉਂਦਾ। ਮੈਂ ਕਿਹਾ ਕਰਨਾ ਤੁਹਾਨੂੰ ਸਭ ਨੂੰ ਆਉਂਦਾ, ਤੂੰ ਮੈਂ ਕਿਹਾ ਵੀ ਲਿਖ ਕੇ ਭੇਜ। ਮੈਨੂੰ ਪਤਾ ਕਈ ਧੀਆਂ ਭੈਣਾਂ ਜੱਕਦੀਆਂ ਨੇ ਵੀ ਸਾਡੀ ਜਿਹੜੀ ਆਈਡੀ ਆ ਸ਼ੋਅ ਹੋ ਜੂਗੀ, ਕਈ ਗੱਲਾਂ ਹੁੰਦੀਆਂ ਨੇ। ਮੈਂ ਪਹਿਲਾਂ ਤਾਂ ਗੱਲ ਜਿਹੜਾ ਤੁਹਾਡਾ ਫੋਨ ਨੰਬਰ ਹੁੰਦਾ, ਮੈਂ ਉਹਦੇ ਉੱਤੇ ਇੱਕ ਚਿੱਟ ਲਾ ਦਿੰਦੀ ਹਾਂ, ਜਿਹੜੀ ਫੋਟੋ ਹੁੰਦੀ ਹੈ ਮੈਂ ਉਹਨੂੰ ਵੀ ਫੁੱਲ ਦੇ ਨਾਲ ਢੱਕ ਦਿੰਦੀ ਹਾਂ, ਕਿ ਮੈਂ ਵੀ ਕਬੀਲਦਾਰ ਹਾਂ, ਇੰਨਾ ਕੁ ਤਾਂ ਮੈਨੂੰ ਵੀ ਪਤਾ। ਅਤੇ ਜਿਹੜੀ ਨੂੰ ਛੱਡਿਆ ਤਾਂ ਹੈ ਮੈਸੇਜ, ਪਰ ਉਹਨੇ ਜ਼ਿਲ੍ਹੇ ਦਾ ਨਹੀਂ ਨਾਂ ਲਿਖਿਆ, ਪਿੰਡ ਦਾ ਲਿਖਿਆ, ਆਪਦਾ ਸੱਸ ਦਾ ਨਾਂ ਲਿਖਿਆ ਅਤੇ ਆਪਦਾ ਲਿਖਿਆ। ਉਹ ਅੱਜ ਮੈਂ ਫੇਸਬੁੱਕ 'ਤੇ ਲਾਉਂਗੀ। ਸਿਰਫ 15 ਮਿੰਟ ਵਿੱਚ ਦੀ ਠੀਕ ਹੋਈ। ਮੈਂ ਖੁਦ ਵੀ ਹੈਰਾਨ ਮੰਨ ਜਾਂਦੀ ਹਾਂ, ਇਹ 'ਚ ਕਰਨ ਵਾਲਾ ਤਾਂ ਰੱਬ ਆ, ਹੈ ਕਿ ਨਹੀਂ? ਅਤੇ ਉਹਦੀ ਮੈਂ ਵੀਡੀਓ ਜ਼ਰੂਰ ਬਣਾ ਕੇ ਪਾਉਂਗੀ, ਜਿਹਦੇ ਮੈਨੂੰ ਅੱਛੇ ਰਿਜ਼ਲਟ ਮਿਲਦੇ ਨੇ ਚੀਜ਼ਾਂ ਦੇ, ਉਹਦੀ ਮੈਂ YouTube 'ਤੇ ਵੀਡੀਓ ਪਾਉਂਦੀ ਹਾਂ। ਹੁਣ ਤੁਸੀਂ ਕਰਨਾ ਕੀ ਆ, ਦੇਖੋ ਸਮਝਾਉਣਾ ਪੈਂਦਾ, ਜੇ ਮੈਂ ਸਮਝਾਊਂ ਨਹੀਂ ਤੁਹਾਡੇ ਪੱਲੇ ਕੱਖ ਨਹੀਂ ਪਊ। ਫੇਸਬੁੱਕ 'ਤੇ ਮੈਂ ਵੀਡੀਓ ਪਾਉਂਦੀ ਹਾਂ, ਸ਼ੋਰਟ ਹੁੰਦੀ ਆ ਅਤੇ ਉਹਦੇ ਵਿੱਚ ਸਮਝਾਇਆ ਨਹੀਂ ਜਾਂਦਾ, ਫਿਰ ਉਹ ਵਾਰ-ਵਾਰ ਪੁੱਛੀ ਜਾਂਦੇ ਨੇ ਇਹਦਾ ਕੀ ਕਰਨਾ, ਆਹ ਕੀ ਕਿੱਥੇ ਰੱਖਣਾ। ਕੋਈ ਮੇਰੇ ਕੋਲੇ ਵੀ ਇੰਨਾ ਫਿਰ ਟਾਈਮ ਨਹੀਂ ਹੁੰਦਾ ਸਮਝਾਉਣ ਦਾ, ਜੇ ਮੈਂ ਕਹਾਂ ਵੀ ਉਹਨਾਂ ਨੂੰ ਮੈਂ ਇਕੱਲੇ ਇਕੱਲੇ ਨੂੰ ਸਮਝਾਵਾਂ। ਇੱਕ ਗੱਲ ਹੋਰ ਆ ਵੀ ਜਿਵੇਂ ਹੁਣ ਇਕੱਲਾ ਇਕੱਲਾ ਜਾਣਾ ਪੁੱਛਦਾ ਮੈਨੂੰ ਆਹ ਦੱਸੋ ਆਹ ਦੱਸੋ, ਜਿਹੜੀ ਮੇਰੀ ਵੀਡੀਓ ਹੁੰਦੀ ਆ ਜਨਤਕ ਹੁੰਦੀ ਆ, ਇਹ ਕੋਈ ਇੱਕ ਲਈ ਨਹੀਂ ਮੈਂ ਬਣਾਉਂਦੀ ਹੈਗੀ, ਇਹ ਸਾਰਿਆਂ ਲਈ ਹੁੰਦੀ ਆ। ਕੰਮ ਪਤਾ ਨਹੀਂ ਕਿਹੜੀ ਵੀਡੀਓ ਨੇ ਕਿਹਦੇ 'ਤੇ ਕਰ ਜਾਣਾ, ਕਿਹੜਾ ਟੋਟਕਾ ਕਿਹਦੇ 'ਤੇ ਅਸਰ ਕਰ ਜਾਂਦਾ।
ਮੈਂ ਇਹ ਵੀ ਧੰਨਵਾਦ ਸਮਝਦੀ, ਇੱਕ ਬੰਦਾ ਵੀ ਮੇਰੀ ਵੀਡੀਓ ਦੇ ਨਾਲ ਸੁਣ ਕੇ ਠੀਕ ਹੁੰਦਾ ਨਾ ਪਾ ਕਰਕੇ ਟੋਟਕਾ, ਤਾਂ ਬਹੁਤ ਵੱਡੀ ਗੱਲ ਆ ਅੱਜ ਕੱਲ੍ਹ ਦੇ ਕਲਯੁੱਗ ਦੇ ਵਿੱਚ। ਕਿ ਨਾ ਹੀ ਤਾਂ ਮੈਂ ਪੈਸਾ ਲੈਣਾ, ਨਾ ਹੀ ਤੁਸੀਂ ਮੇਰੇ ਕੋਲੇ ਆਉਣਾ ਹੈ, ਤੇ ਨਾ ਹੀ ਮੇਰੇ ਕੋਲੋਂ ਕੋਈ ਚੀਜ਼ ਲੈ ਕੇ ਜਾਣੀ ਹੈ, ਨਾ ਹੀ ਮੈਂ ਤੁਹਾਨੂੰ ਕੋਈ ਜੰਤਰ ਮੰਤਰ ਤੰਤਰ ਪੜ੍ਹ ਕੇ ਕੋਈ ਚੀਜ਼ ਦੇਣੀ ਹੈ। ਤੁਹਾਡੇ ਘਰੇ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਜਿਹੜੇ ਕਰਨੀਆਂ ਨੇ। ਹਾਂਜੀ, ਹੁਣ ਆਪਾਂ ਉੱਥੇ ਹੀ ਆ ਗਏ ਸ਼ਨੀ ਤੇ। ਸ਼ਨੀ ਦੀ ਸਾੜ ਸਤੀ, ਜਿਹਦਾ ਨਾਂ ਲੈ ਕੇ ਦੁਨੀਆ ਥਰ ਥਰ ਕੰਬਣ ਲੱਗ ਜਾਂਦੀ ਹੈ ਵੀ ਸਾਡੇ ਤੇ ਤਾਂ ਜੀ ਹੁਣ ਸਾੜ ਸਤੀ ਚੱਲਦੀ ਹੈ। ਹੈ ਵੀ ਕੰਬਣ ਵਾਲੀ ਗੱਲ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਵੀ ਬਹੁਤ ਵੱਡਾ ਗ੍ਰਹਿ ਕਿ ਇਹ ਸਭ ਕਸ ਦੀ ਬਰਬਾਦੀ ਕਰਾ ਦਿੰਦਾ, ਭਾਵੇਂ ਕਿਸੇ ਘਰ ਦੇ ਵਿੱਚ ਬੱਚੇ ਤੇ ਕਿਉਂ ਨਾ ਚੱਲਦਾ ਹੋਵੇ। ਤੁਹਾਡੇ ਕਿਸੇ ਵੀ ਤੇ ਵੀ ਚੱਲਦਾ, ਅਗਰ ਜੇ ਤਾਂ ਤੁਹਾਨੂੰ ਪਤਾ ਵੀ ਤੁਹਾਡੇ ਤੇ ਚੱਲਦਾ, ਅਗਰ ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ ਤੇ ਚੱਲਦਾ, ਤੁਸੀਂ ਕੀ ਕਰੋ, ਸ਼ਨੀਵਾਰ ਵਾਲੇ ਦਿਨ, ਜੇ ਡੇਲੀ ਨਹੀਂ ਕਰ ਸਕਦੇ, ਸ਼ਨੀਵਾਰ ਵਾਲੇ ਦਿਨ ਜਿੰਨੇ ਪਰਿਵਾਰ ਦਾ ਮੈਂਬਰ ਆ ਉਨੇ ਪਰਿਵਾਰ ਦਾ ਇੱਕ ਇੱਕ ਲੱਡੂ ਲਵੋ ਤੇ ਕੀੜਿਆਂ ਦੇ ਭੌਣ ਤੇ, ਕੁਛ ਜਿਹੜੇ ਚੂਹੇ ਹੁੰਦੇ ਨੇ ਉਹਨਾਂ ਦੀਆਂ ਜਿਹੜੀ ਖੁੱਡਾਂ ਹੁੰਦੀਆਂ ਨੇ ਉੱਥੇ, ਘਰ ਤੋਂ ਬਾਹਰ ਕਿਤੇ ਵੀ ਤੁਹਾਨੂੰ ਮਿਲ ਜਾਣਗੇ। ਜਿਵੇਂ ਸੂਏ, ਜਿਹੜੇ ਸੂਏ ਨਹੀਂ ਹੁੰਦੇ, ਉਹਨਾਂ ਦੇ ਆਲੇ ਦੁਆਲੇ ਪੱਕਾ ਜਿਹੜਾ ਹੁੰਦਾ ਕੀੜਿਆਂ ਦਾ ਭੌਣ ਹੁੰਦਾ। ਉਹ ਕਿਉਂ ਹੁੰਦਾ? ਹੁਣ ਪਾਣੀ ਧਰਤੀ ਤੇ ਥੱਲੇ ਚਲੇ ਗਏ ਬਹੁਤ ਜ਼ਿਆਦਾ, ਇਹਨਾਂ ਨੂੰ ਠੰਡਕ ਦੀ ਲੋੜ ਹੁੰਦੀ ਆ। ਉਹਨੇ ਹੁਣ ਅੱਗੇ ਤਾਂ ਆਮ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਭੌਣ ਮਿਲ ਜਾਂਦੇ ਸੀ ਕੀੜਿਆਂ ਦੇ, ਜਾਂ ਫਿਰ ਕਿਸੇ ਦਰੱਖਤ ਦੇ ਨੀਚੇ ਮਿਲ ਜਾਂਦੇ ਸੀ, ਹੁਣ ਬਹੁਤ ਘੱਟ ਮਿਲਦੇ ਨੇ। ਹੁਣ ਮਿਲਦੇ ਨੇ ਸੂਏ ਦੇ ਜਾਂ ਨਹਿਰ ਦੇ ਆਲੇ ਦੁਆਲੇ, ਕਿ ਉੱਥੇ ਪਾਣੀ ਹੁੰਦਾ, ਇਹਨਾਂ ਨੂੰ ਪਾਣੀ ਵੀ ਜ਼ਰੂਰੀ ਚਾਹੀਦਾ ਹੁੰਦਾ, ਇਹਨਾਂ ਨੂੰ ਗਰਮੀ ਦੇ ਵਿੱਚ ਠੰਡਕ ਜ਼ਰੂਰੀ ਚਾਹੀਦੀ ਹੁੰਦੀ ਆ। ਉਹਦੇ ਕਰਕੇ ਹੁਣ ਸੂਏ ਦੇ ਆਲੇ ਦੁਆਲੇ ਤੁਸੀਂ ਕੀ ਕਰਨਾ, ਲੱਡੂ ਲੈ ਜਾਣੇ ਨੇ ਘਰੋਂ, ਲੱਡੂ ਲਿਜਾ ਕੇ ਜਿੰਨੇ ਪਰਿਵਾਰ ਦੇ ਮੈਂਬਰ ਨੇ ਇੱਕ ਇੱਕ ਲੱਡੂ ਸਾਰੇ ਪਰਿਵਾਰ ਦਾ ਲੈ ਜਾਓ। ਕੋਈ ਟੂਣਾ ਤਾਂ ਇਹ ਹੈ ਨਹੀਂ ਗਾ ਜੇ ਤੁਹਾਨੂੰ ਕੋਈ ਜਾਣੀ ਸਵੇਰ ਟਾਈਮ ਨਾ ਕਰਿਓ, ਕੋਈ ਸਵੇਰ ਟਾਈਮ ਜਦੋਂ ਤੁਸੀਂ ਲੱਡੂ ਪਾਓਗੇ ਤਾਂ ਪੰਛੀ ਆਉਣਗੇ ਤੇ ਨਾਲ ਕੀੜਿਆਂ ਨੂੰ ਵੀ ਖਾ ਜਾਣਗੇ। ਜਦੋਂ ਲੱਗਦਾ ਆਪਾਂ ਨੂੰ ਵੀ ਸ਼ਾਮ ਨੂੰ, ਅੱਜ ਕੱਲ੍ਹ ਤਾਂ ਸਾਝਰੇ ਸ਼ਾਮ ਹੋ ਜਾਂਦੀ ਹੈ, ਵੀ ਹੁਣ ਪੰਛੀ ਕੀੜਿਆਂ ਨੂੰ ਨਹੀਂ ਖਾਣਗੇ, ਤੁਸੀਂ ਉਸ ਟਾਈਮ ਭੋਰ ਕੇ ਕੀੜਿਆਂ ਦੇ ਭੌਣ ਤੇ ਲੱਡੂ ਪਾਇਓ। ਜੇ ਡੇਲੀ ਨਹੀਂ ਪਾ ਸਕਦੇ, ਇੱਕ ਦਿਨ ਰੱਖ ਲਓ ਸ਼ਨੀਵਾਰ ਦਾ। ਬਾਕੀ ਤੁਹਾਨੂੰ ਕਿਤੇ ਦੀਂਹਦੇ ਚੂਹੇ ਦੀ ਖੁੱਡ ਆ, ਉੱਥੇ ਭੋਰ ਕੇ ਪਾਇਓ, ਚੂਹੇ ਖਾ ਲੈਣਗੇ। ਤੁਹਾਡਾ ਜਿਹੜਾ ਸ਼ਨੀ ਢਾਈ ਆ, ਚਾਹੇ ਸ਼ਨੀ ਤੁਹਾਡੇ ਤੇ ਸਾੜ ਸਤੀ ਚੱਲਦੀ ਹੈ, ਚਾਹੇ ਤੁਹਾਡੇ ਤੇ ਸ਼ਨੀ ਕਿਸੇ ਵੀ ਪ੍ਰਕਾਰ ਦਾ ਚੱਲ ਰਿਹਾ, ਇਹ ਸ਼ਾਂਤ ਹੋਣਾ ਸ਼ੁਰੂ ਹੋ ਜਾਊਗਾ। ਦੇਖੋ, ਕੋਈ ਚੀਜ਼ ਇਹੋ ਜਿਹੀ ਨਹੀਂ ਹੁੰਦੀ ਵੀ ਅੱਜ ਕੀਤੀ ਕੱਲ੍ਹ ਨੂੰ ਰਿਜ਼ਲਟ। ਇੱਕ ਮੇਰੇ ਕੋਲੇ ਫੋਨ, ਸੌਰੀ, ਮੈਸੇਜ ਆਇਆ ਕਿਸੇ ਦਾ ਮੈਨੂੰ ਤਾਂ, ਕਹਿੰਦਾ ਜੀ 5 ਦਿਨ ਹੋ ਗਏ 5 ਰੁਪਈਏ ਵਾਲਾ ਰੁਪਈਆ ਰੱਖੇ ਨੂੰ, ਜਿਹੜਾ ਸੀ ਸਿੱਕਾ, ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਦੇਖੋ, ਇਹ ਫਾਇਦਾ ਕਰਮਾਂ ਦੇ ਨਾਲ ਹੁੰਦੇ ਨੇ, ਵਿਸ਼ਵਾਸ ਦੇ ਨਾਲ ਹੁੰਦੇ ਨੇ, ਮਾਲਕ ਦੀ ਰਹਿਮਤ ਜਿਹਦੇ ਉੱਤੇ ਹੁੰਦੀ ਹੈ ਉਹਦੇ ਹੁੰਦੇ ਨੇ, ਹੈ ਕਿ ਨਹੀਂ? ਜਿਨ੍ਹਾਂ ਉੱਤੇ ਮਾਲਕ ਦੀ ਰਹਿਮਤ ਨਹੀਂ ਹੁੰਦੀ, ਉਹਨਾਂ ਦੇ ਫਾਇਦੇ ਵੀ ਨਹੀਂ ਹੁੰਦੇ। ਕਈ ਗੱਲਾਂ ਹੁੰਦੀਆਂ ਨੇ ਇਹਦੇ ਵਿੱਚ, ਕਈ ਬਹੁਤ ਵੱਡੇ ਵੱਡੇ ਰਾਜ ਨੇ, ਕਈ ਲੋਕ ਸਮਝਦੇ ਨੇ ਇਸ ਚੀਜ਼ ਨੂੰ, ਮੇਰੀਆਂ ਭੈਣਾਂ ਧੀਆਂ ਸਮਝਦੀਆਂ ਨੇ ਇਸ ਗੱਲ ਨੂੰ, ਉਹ ਮੈਸੇਜ ਵੀ ਕਰਦੇ ਨੇ। ਇੱਕ ਮੁੰਡੇ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਆਂਟੀ ਜੀ ਮੈਂ ਵੀ 5 ਰੁਪਈਏ ਪਾਏ ਸੀ ਜੇਬ 'ਚ ਲਿਖ ਕੇ, ਕਹਿੰਦਾ ਚੌਥੇ ਦਿਨ ਜੇਬ ਦੇ ਵਿੱਚੋਂ 5 ਰੁਪਏ ਗਾਇਬ ਹੋ ਗਏ। ਕਹਿੰਦਾ ਮੇਰੀ ਕਿਸਮਤ ਹੀ, ਮੈਂ ਸਮਝ ਗਿਆ ਵੀ ਗਲਤ ਆ। ਪਹਿਲਾਂ ਤਾਂ ਸਾਨੂੰ ਜਿਹੜੇ ਸਾਡੇ ਕਰਮ ਨੇ, ਅਸੀਂ ਇੱਕ ਦੂਜੇ ਨਾਲ ਤੁਲਨਾ ਨਹੀਂ ਆਪਣੇ ਕਰਮਾਂ ਦੀ ਕਰ ਸਕਦੇ। ਦੇਖੋ, ਕਿਸੇ ਦੇ ਵੱਡੇ ਗ੍ਰਹਿ ਨੇ, ਕਿਸੇ ਦੇ ਛੋਟੇ ਗ੍ਰਹਿ ਨੇ, ਕਿਸੇ ਦੇ ਨਾਮ ਮਾਮੂਲੀ ਜਿਹਾ ਗ੍ਰਹਿ ਹੁੰਦਾ, ਕਿਸੇ ਦੇ ਗ੍ਰਹਿ ਹਜੇ ਚੱਲਿਆ ਹੀ ਨਹੀਂ ਹੁੰਦਾ, ਬਾਈ ਚਾਂਸ ਕਿਸੇ ਗੱਲ ਤੋਂ ਰੁਕਿਆ ਹੁੰਦਾ ਕੰਮ, ਨਜ਼ਰ ਦੋਸ਼ ਜਾਂ ਕੋਈ ਗੱਲ, ਉਹਦਾ ਤੁਰੰਤ ਪ੍ਰਫੁੱਲਦਾ 5 ਮਿੰਟਾਂ 'ਚ। ਹੁਣ ਜਿਹੜੀ ਉਹ ਲੇਡੀ ਸੀ 5 ਮਿੰਟਾਂ 'ਚ ਠੀਕ ਹੋਈ। ਕਿਉਂ ਹੋਈ? ਉਹਦੇ ਉੱਤੇ ਰਾਹੂ ਦੀ ਦਿਸ਼ਾ ਚੱਲਦੀ ਸੀ। ਰਾਹੂ ਦਾ ਉਪਾਅ ਨਹੀਂ ਸੀ ਕਰਦੇ, ਉਹ ਡਾਕਟਰਾਂ ਕੋਲੇ ਫਿਰੀ ਜਾਂਦੇ ਸੀ। 5 ਮਿੰਟਾਂ ਵਿੱਚ ਦੀ ਲੇਡੀ ਠੀਕ ਹੋਈ ਆ। 5 ਮਿੰਟਾਂ ਵਿੱਚ ਜਿਹਦੇ 7, 7.5 ਸਾਲ ਦਾ ਪੇਟ ਦੇ ਵਿੱਚ ਦਰਦ ਹੁੰਦਾ ਸੀ ਤੇ ਦਵਾਈਆਂ ਖਾਂਦੀ ਸੀ ਤੇ ਉਹ ਲਿਟਦੀ ਸੀ। ਮੈਂ ਉਹ ਵੀਡੀਓ ਵੀ ਵਿਸਤਾਰ ਦੇ ਨਾਲ ਪਾਉਂਗੀ ਤੇ ਤੁਹਾਨੂੰ ਸਮਝਾਉਂਗੀ ਵੀ ਇਸ ਬਿਮਾਰੀ ਦੇ ਕੀ ਕੀ ਇਸ ਚੀਜ਼ ਦੇ, ਇਸ ਗ੍ਰਹਿ ਦੇ ਲੱਛਣ ਹੁੰਦੇ ਨੇ। ਜਿਹੜੀ ਬਿਮਾਰੀ ਆ, ਉਹ ਡਾਕਟਰੀ ਇਲਾਜ ਕਰਾਓ, ਉਹ ਡਾਕਟਰ ਦੀ ਦਵਾਈ ਨਾਲ ਠੀਕ ਹੋਊਗੀ, ਪਰ ਜਿਹੜੇ ਕੁਝ ਗ੍ਰਹਿ ਨੇ, ਸਾਨੂੰ ਗ੍ਰਹਿ ਪਰੇਸ਼ਾਨ ਕਰਦੇ ਨੇ, ਉਹ ਹਮੇਸ਼ਾ ਪ੍ਰਕਿਰਤੀ ਹੀ ਠੀਕ ਕਰ ਸਕਦੀ ਹੈ, ਕਿਉਂਕਿ ਤੁਸੀਂ ਇੰਨਾ ਦੇਵੀ ਦੇਵਤਿਆਂ ਨੂੰ ਨਹੀਂ ਧਿਆ ਸਕਦੇ। ਗ੍ਰਸਤੀ ਇਨਸਾਨ ਨੇ ਸਰ ਦਿਹਾੜੀ ਕੰਮ ਕਰਨਾ, ਕਿੱਥੇ ਬੈਠ ਕੇ ਸਮਾਧੀਆਂ ਲਾਊਗਾ? ਨਹੀਂ ਲਾ ਸਕਦਾ ਨਾ। ਤੁਸੀਂ ਛੋਟੇ ਛੋਟੇ ਉਪਾਅ ਕਰੋਗੇ, ਤੁਹਾਡੇ ਵੱਡੇ ਵੱਡੇ ਫਾਇਦੇ ਹੋਣਗੇ। ਕਰਨਾ ਤੁਸੀਂ ਆ, ਦੱਸਣਾ ਮੈਂ। ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣਾ, ਮਜ਼ਾਕ ਵਿੱਚ ਲੈ ਕੇ ਜਾਓ। ਬਾਕੀ ਮੈਂ ਡੇਲੀ ਸਟੇਟਸ ਔਰ ਸ਼ਾਰਟ ਫੇਸਬੁੱਕ ਤੇ ਲਾਉਂਦੀ ਹਾਂ, ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ, ਜਿਹਨੂੰ ਵੀ ਕਿਸੇ ਨੂੰ ਡਾਊਟ ਹੋਵੇ। ਅੱਛਾ ਜੀ।